ਫੁੱਫੜ ਹਰ ਫੰਕਸ਼ਨ ਤੇ ਰੁੱਸ ਜਾਂਦੇ ਹੁੰਦੇ ਨੇ, ਪਰ ਸਾਡੇ ਵਾਲੇ ਫੁੱਫੜ ਚੰਗੇ ਨੇ। ਇਬਾਦਤ ਦਾ ਫੁੱਫੜ ਵੀ ਚੰਗਾ ਹੈ, ਇਹ ਰੁੱਸਦੇ ਨਹੀਂ ਗੇ। ਕਹਿੰਦੇ ਪਹਿਲਾਂ ਫੁੱਫੜ ਨੂੰ ਚਾਹ ਪੀਣ ਦਿਓ, ਬਾਕੀ ਸਾਰੇ ਬਾਅਦ ਚ ਪੀਣਗੇ।
ਪਹਿਲਾਂ ਫੁੱਫੜ ਨੂੰ ਪਿਲਾਈਏ ਫਿਰ ਚਾਹ ਆਪਾਂ।
ਆ ਤਾਂ ਹੀ ਆ ਦੇਖੋ, ਉਹ ਸੱਚ ਹੋ ਗਈ, ਪਹਿਲਾਂ ਫੁੱਫੜ ਨੇ ਚਾਹ ਪੀਣੀ ਹੈ, ਫਿਰ ਬਾਕੀ ਸਾਰੇ ਚਾਹ ਨੂੰ ਮੂੰਹ ਲਾਣਗੇ। ਨਾਲ ਮਾਮਾ ਪਾਏਗਾ ਗਿੱਧਾ, ਉਹ ਉਲਟ ਹੋ ਗਿਆ ਸੱਚ, ਮਾਮਾ ਪਾਏਗਾ ਭੰਗੜਾ, ਨਾਨੀ ਪਾਏਗੀ ਗਿੱਧਾ। ਮੈਂ ਉਲਟ ਪੁਲਟ ਕਰ ਦਿੱਤਾ ਹੈ। ਭੂਆ ਨੇ ਬ੍ਰੇਕ ਡਾਂਸ ਕਰਨਾ ਤੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਮੁਬਾਰਕਾਂ ਜੀ। ਪਰਮਾਤਮਾ ਤੁਹਾਡੇ ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣ। ਤੇ ਤੁਹਾਨੂੰ ਪਤਾ ਕਿ ਅੱਜ ਉਹ ਦਿਨ ਹੈ ਜਿਸ ਦਿਨ ਅਸੀਂ ਆਪਣੀ ਇਬਾਦਤ, ਆਪਣੀ ਧੀ ਦੀ ਲੋਹੜੀ ਮਨਾ ਰਹੇ ਹਾਂ। ਤੇ ਇੱਧਰਲੀ ਸਾਈਡ, ਹਾਂਜੀ ਇੱਧਰ ਸਾਹਮਣੇ ਇੱਧਰਲੀ ਸਾਈਡ ਗੱਦੇ ਵਿਛਾ ਦਿੱਤੇ ਗਏ ਨੇ, ਕਿਉਂਕਿ ਸੰਗਤ ਜਿਹਨੇ ਆ ਕੇ ਬਹਿਣਾ, ਕੋਈ ਠੰਡ ਨਾ ਲੱਗੇ, ਇਹਦੇ ਉੱਪਰ ਚਾਦਰਾਂ ਦਰੀਆਂ ਵਗੈਰਾ ਵਿਛ ਜਾਣਗੀਆਂ। ਯਾਰ ਉਹ ਉਹ ਦਰੀਆਂ ਉਹ ਨਹੀਂ ਕਰਦੀਆਂ ਆ, ਉੱਚੇ ਜਿਹੇ ਨਹੀਂ ਕਰਤੇ ਗੱਦੇ ਇੱਕ ਪਾਸੇ ਤੋਂ। ਹੂੰ ਉਹ ਗੇਟ ਕਰਕੇ ਆ ਨਾ।
ਗਲੀਚਾ ਨਹੀਂ ਸੁੱਕੀ ਵੀਰ,
ਹਾਂਜੀ, ਮੈਂ ਅੰਦਰ ਆਵਾਂ? ਆ ਗਿਆ ਬਾਬਾ ਜੀ, ਦੱਸੋ, ਹੁਕਮ ਕਰੋ।
ਵੀਰੇ ਲਾ ਦੇ ਸ਼ੂਜ਼, ਆ ਜਾਂਦਾ। ਉਹ ਯਾਰ ਗਲੀਚਾ ਨਹੀਂ ਕਿ ਮੋਟਾ ਯਾਰ,
ਕੀ ਕਰਨਾ ਹੈ? ਲੈ ਆਨੇ ਆ, ਕੋਈ ਗੱਲ ਨਹੀਂ, ਦੱਸੋ।
ਥੋੜਾ ਜਿਹਾ ਇੱਥੇ ਉਹ ਪਾ ਦਾਂਗੇ ਮੋਟਾ ਜਿਹਾ ਗਲੀਚਾ ਨਾ, ਮੱਥਾ ਟੇਕਣ ਲੱਗਿਆ ਚਾਦਰ ਇਕੱਠੀ ਹੋਈ ਸੀ ਸਾਰੇ, ਹੈਨਾ?
ਹਾਂ,
ਆ ਸਾਹਿਬ ਏ।
ਕਿਹੜਾ ਪਤਾ ਨਹੀਂ ਯਾਰ ਮੈਨੂੰ ਇਹਦੇ ਬਾਰੇ ਨਹੀਂ ਪਤਾ, ਮੈਂ ਉਹ ਕਰਦਾ ਪਤਾ, ਲਿਆ ਕੇ ਦੇਣਾ। ਹੋਰ ਦੱਸੋ।
ਚਲੋ ਫਿਰ ਆਪਾਂ ਉਹ ਸਟੈਂਡ ਲਾਉਂਦੇ ਆ।
ਲਵਲੀ, ਸਟੈਂਡ ਲਵਾ ਦੇ ਤੂੰ ਆ ਸਾਰਾ ਨਾ ਚੰਦੂਆ ਸਾਹਿਬ ਵਾਲਾ
ਆ ਵੀਰੇ ਪੈਪ ਚੱਕ ਲੈ।
ਸਟੈਂਡ ਲਵਾ ਲਓ। ਸੋਹਣਾ ਲੱਗ ਰਿਹਾ ਯਾਰ, ਇਹ ਕੁੜਤਾ ਪਜਾਮਾ ਚਾਚੂ ਵਾਂਗੂ ਪਾਇਆ, ਉੱਪਰ ਸਵੈਟਰ ਪਾਈ ਏ।
ਸਵੈਟਰ ਤੁਸੀਂ ਤਾਂ ਨਹੀਂ ਪਾਈ?
ਤੇਰੇ ਕੋਲ ਸਵੈਟਰ ਹੈਗੀ, ਮੇਰੇ ਕੋਲ ਹੈ ਨਹੀਂ ਗੀ, ਤਾਂ ਮੈਂ ਪਾਈ ਨਹੀਂ ਗੀ। ਬਾਕੀ ਸੋਹਣਾ ਲੱਗ ਰਿਹਾ ਵਾ। ਪਟਕਾ ਆਪਾਂ ਦੁਬਾਰਾ ਬੰਨ ਲੈਂਦੇ ਹਾਂ ਤੇਰਾ, ਬਸ ਪਟਕਾ ਥੋੜਾ ਹਿੱਲਿਆ ਹੋਇਆ, ਬਸ ਇਹ ਬੰਨ ਲੈਂਦੇ ਹਾਂ ਦੁਬਾਰਾ।
ਠੀਕ ਤਾਂ ਹੈਗਾ।
ਉੱਪਰ ਥੋੜਾ ਹਿੱਲ ਗਿਆ ਨਾ ਬੇਟੇ।
ਹਿੱਲ ਗਿਆ, ਹਿੱਲ।
ਜਿਹੜੀ ਚੀਜ਼ ਨਹੀਂ ਠੀਕ ਲੱਗ ਰਹੀ ਉਹ ਦੱਸ ਰਿਹਾ ਤੈਨੂੰ। ਠੀਕ ਤਾਂ ਹੈਗਾ, ਨਾ ਬੰਨ ਫਿਰ। ਚੱਲ ਦੇਖ ਬਾਹਰ ਕੌਣ ਕੌਣ ਆ ਗਿਆ ਰਿਸ਼ਤੇਦਾਰ, ਦੇਖ ਜਾ ਕੇ। ਸਾਰੇ ਜਣੇ ਤਿਆਰ ਹੋਣ ਤੇ ਲੱਗੇ ਹੋਏ ਨੇ। ਤਾਇਆ ਜੀ ਦੀ ਪੱਗ ਦਾ ਲੜ ਪੂਰਾ ਨਹੀਂ ਆ ਰਿਹਾ। ਕੀ ਆ ਗਿਆ?
ਆ ਜਾਏਗਾ।
ਆ ਜਾਏਗਾ, ਚਲੋ ਜੀ। ਤਾਈ ਵੀ ਭੱਜੇ ਭੱਜੇ ਫਿਰ ਰਹੇ ਨੇ। ਹੈਪੀ ਲੋਹੜੀ ਤਾਈ ਜੀ।
ਹੈਪੀ ਲੋਹੜੀ ਤੁਹਾਨੂੰ ਵੀ।
ਇਹ ਮੇਰੇ ਭੂਆ ਜੀ, ਭੂਆ ਜੀ ਇੱਧਰ ਦੇਖ ਨਹੀਂ ਰਹੇ। ਇਹ ਮੇਰੇ ਫੁੱਫੜ ਜੀ। ਕੀ ਹਾਲ ਚਾਲ ਹੈ ਫੁੱਫੜ ਜੀ?
ਬਹੁਤ ਵਧੀਆ, ਬਹੁਤ ਵਧੀਆ। ਪਿੰਡੀ ਖਾ ਰਿਹਾ, ਆ ਖਾ ਲਾ।
ਆਹਾ, ਇਹ ਮੇਰੀ ਕੁੜੀ ਦੀ ਭੂਆ, ਇਹ ਮੇਰੀ ਭੂਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਲੋਹੜੀ।
ਚਲੋ ਜੀ ਚਲੋ, ਤੁਹਾਨੂੰ ਵੀ ਮੁਬਾਰਕਾਂ ਲੋਹੜੀ ਦੀਆਂ। ਇੱਧਰ ਸਾਡੇ ਪਿੰਡ ਦੇ ਬਾਬਾ ਜੀ ਦੇਗ ਪ੍ਰਸ਼ਾਦਾ ਤਿਆਰ, ਦੇਗ ਤਿਆਰ ਕਰਦੇ ਹੋਏ। ਮੁਬਾਰਕਾਂ ਬਾਬਾ ਜੀ ਲੋਹੜੀ ਦੀਆਂ।
ਤੁਹਾਨੂੰ ਮੁਬਾਰਕਾਂ ਜੀ।
ਫੁੱਫੜ ਜੀ ਵੀ ਤਿਆਰ ਹੋ ਚੁੱਕੇ ਨੇ। ਵੈਸੇ ਤਾਂ ਫੁੱਫੜ ਰੁੱਸ ਜਾਂਦੇ ਹੁੰਦੇ ਨੇ ਹਰ ਫੰਕਸ਼ਨਾਂ ਦੇ ਉੱਪਰ, ਪਰ ਇਹ ਵਾਲਾ ਫੁੱਫੜ ਰੁੱਸਦਾ ਨਹੀਂਗਾ, ਇਹ ਸਾਡਾ ਫੁੱਫੜ ਚੰਗਾ ਹੈ। ਓਹੋ, ਇਹ ਤਾਂ ਪਤਾ ਨਹੀਂ ਲੱਗਿਆ ਨਾ। ਮੈਂ ਕਿਹਾ ਵੈਸੇ ਤਾਂ ਫੁੱਫੜ ਹਰ ਫੰਕਸ਼ਨ ਤੇ ਰੁੱਸ ਜਾਂਦੇ ਹੁੰਦੇ ਨੇ, ਪਰ ਸਾਡੇ ਵਾਲੇ ਫੁੱਫੜ ਚੰਗੇ ਨੇ। ਇਬਾਦਤ ਦਾ ਫੁੱਫੜ ਵੀ ਚੰਗਾ ਹੈ, ਇਹ ਰੁੱਸਦੇ ਨਹੀਂਗੇ, ਠੀਕ ਨਾ? ਉਹ ਫਿਲਮ ਦੇਖੀ ਨਾ ਫੁੱਫੜ ਜੀ?
ਆਹੋ।
ਹਾਂ, ਕਹਿੰਦਾ ਪਹਿਲਾਂ ਫੁੱਫੜ ਨੂੰ ਚਾਹ ਪੀਣ ਦਿਓ, ਬਾਕੀ ਸਾਰੇ ਬਾਅਦ ਚ ਪੀਣਗੇ।
ਪਹਿਲਾਂ ਫੁੱਫੜ ਨੂੰ ਪਿਲਾਈਏ ਫਿਰ ਚਾਹ ਆਪਾਂ।
ਆ ਤਾਂ ਹੀ ਆ ਦੇਖੋ, ਉਹ ਸੱਚ ਹੋ ਗਈ, ਪਹਿਲਾਂ ਫੁੱਫੜ ਨੇ ਚਾਹ ਪੀਣੀ ਹੈ, ਫਿਰ ਬਾਕੀ ਸਾਰੇ ਚਾਹ ਨੂੰ ਮੂੰਹ ਲਾਣਗੇ, ਠੀਕ ਹੈ ਨਾ? ਸਾਰੇ ਜਣੇ ਆਪਣੇ ਆਪਣੇ ਕੰਮਾਂ ਨੂੰ ਲੱਗੇ ਹੋਏ ਨੇ, ਪਰ ਅਗਮ ਸਾਡਾ ਟੀਵੀ ਵੱਲ ਦੇਖਦਾ ਹੋਇਆ। ਅਗਮ, ਟੀਵੀ ਬੰਦ ਕਰ ਦੇ ਬੇਟਾ, ਇਹਦੀ ਹਾਲੇ ਸੈਟਿੰਗ ਨਹੀਂ ਹੋ ਰਹੀ ਅਗਮ ਦੀ। ਹੈ ਹੋਣੀ ਦੀ ਹੋ ਜਾਣੀ, ਹੋ ਜਾਣੀ। ਇੱਥੇ ਦਰੀਆਂ ਕਿਹੜੀਆਂ ਵਿਛਾਣੀਆਂ ਨੇ? ਗੁਰਦੁਆਰਾ ਸਾਹਿਬ ਤੋਂ ਆਣਗੀਆਂ ਕਿ ਟੈਂਟ ਵਾਲਾ ਲੈ ਕੇ ਆਇਆ ਹੈ? ਦਰੀਆਂ? ਜਾਓ ਲੈ ਕੇ ਆਓ ਗੁਰੂ ਮਹਾਰਾਜ ਜੀ ਨੂੰ, ਬਾਬਾ ਜੀ ਨੂੰ ਘਰੇ। ਉਧਰਲੀ ਸਾਈਡ ਵੀ ਟੈਂਟ ਲੱਗ ਗਿਆ ਖਾਣੇ ਪੀਣੇ ਦੇ ਸਮਾਨ ਲਈ। ਇੱਧਰ ਹਲਵਾਈ ਲੱਗੇ ਹੋਏ ਨੇ। ਮੇਰਾ ਪਜਾਮਾ ਥੋੜਾ ਜਿਹਾ ਲੂਜ਼ ਸੀ ਦਿੱਤਾ ਉਹਨੇ ਟੇਲਰ ਨੇ, ਦਿੱਕਤ ਆ ਰਹੀ ਹੈ। ਹੂੰ ਵਾਹ ਜੀ ਵਾਹ, ਇਹ ਉਹੀ ਛਗਾ ਜੇ ਬਣ ਗਿਆ, ਠੀਕ ਬਣ ਗਿਆ। ਇੱਧਰ ਟੈਂਟ ਪੂਰਾ ਨਹੀਂ ਆਇਆ ਇੱਧਰ ਵਾਲੀ ਸਾਈਡ, ਇਹ ਗਲਤ ਹੋ ਗਿਆ ਸਿਸਟਮ। ਹੂੰ ਬਾਬਾ ਜੀ ਆ ਰਹੇ ਨੇ। ਵਾਹਿਗੁਰੂ, ਆ ਜਾਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਓਏ ਨਾਨੀ ਆ ਗਈ ਇਬਾਦਤ ਦੀ, ਇਬਾਦਤ ਕੋਰੇ ਆ ਵਿਚਾਰੀ ਤੇ ਬਿਬ ਲਾ ਕੇ ਨਾ ਦੀ ਡੈਸ਼ ਮਾਰ ਰੱਖੀ ਸਾਰੀ, ਇਹਦੀ ਜਿਹੜੀ ਡੈਸ਼ਿੰਗ ਡੈਸ਼ਿੰਗ ਬਣੀ ਹੋਈ ਹੈ। ਇਹ ਸੋਹਣੇ ਸੋਹਣੇ ਸੂਟ ਪਾਏ ਨੇ ਮੇਰੀ ਸੋਹਣੀ ਨੇ। ਹੂੰ ਚਲਿਏ ਮਾਮਿਆ, ਚੱਲ ਮਾਮਿਆ ਚਲੀਏ ਆਪਾਂ, ਆ ਜਾ। ਆ ਮਿਲੋ ਜੀ ਇਬਾਦਤ ਦੀ ਮੰਮੀ ਨਾਲ। ਆ ਜਾਓ ਜੀ, ਆ ਜਾਓ।
ਇਬਾਦਤ ਆਪਾਂ ਅੰਦਰ ਛੱਡ ਆਏ ਨਾਨੀ ਕੋਲ, ਹੁਣ ਅਸੀਂ ਖਾ ਪੀ ਕੇ ਆਉਂਦੇ ਆ, ਕੁਛ ਖਾਧਾ ਨਹੀਂ ਹਜੇ।
ਇਹ ਭੂਆ, ਇਹ ਤਾਈ। ਡੈਡੀ ਨੇ ਫੇਰ ਕੱਪੜੇ ਚੇਂਜ ਕਰ ਲਏ ਕਿਉਂਕਿ ਡੈਡੀ ਕੁੜਤੇ ਪਜਾਮੇ 'ਚ ਬਹੁਤ ਪਰੇਸ਼ਾਨ ਹੋਇਆ ਪਿਆ ਸੀ, ਠੀਕ ਹੈ ਨਾ?
ਅਸੀਂ ਸਾਰੇ ਜਣੇ ਇਕੱਠੇ ਹੋ ਕੇ ਆਪ ਆਏ ਜੀ ਚਾਹ ਪਾਣੀ ਪੀਣ, ਕਿਉਂਕਿ ਸਵੇਰ ਦੇ ਸਾਰੇ ਗੈਸਟ ਜਿੰਨੇ ਵੀ ਆਏ ਸੀ ਰਿਸ਼ਤੇਦਾਰ, ਉਹਨਾਂ ਨੂੰ ਸਾਰਿਆਂ ਨੂੰ ਅਟੈਂਡ ਕਰ ਰਹੇ ਸੀ। ਕਿਰਨ ਕਹਿੰਦੀ ਆਪਾਂ ਇੱਕੋ ਹੀ ਪਲੇਟ ਦੇ ਵਿੱਚ ਸਾਰਾ ਕੁਝ ਪਾ ਲੈਂਦੇ ਹਾਂ, ਦੋਨੋਂ ਜਣੇ ਇਕੱਠੇ ਖਾ ਲਾਂਗੇ। ਲਓ ਜੀ, ਮਿਠਾਈਆਂ ਭਾਵੇਂ ਠੰਡੀਆਂ ਬਹੁਤ ਜ਼ਿਆਦੀਆਂ ਸਨ, ਲੇਕਿਨ ਸਵਾਦ ਮਨ ਕਰ ਰਿਹਾ ਸੀ ਖਾ ਲਈਏ ਸਾਰੀਆਂ ਰਲ ਕੇ। ਨਾਲ ਪਕੌੜੇ, ਪਕੌੜੇ ਸੱਚੀ ਕਹਿ ਰਿਹਾ ਦੋਸਤੋ ਬਾਹਲੇ ਸਵਾਦ ਬਣੇ ਹੋਏ ਸੀ, ਗਰਮਾ ਗਰਮ ਪਕੌੜੇ। ਅਤੇ ਪਕੌੜਿਆਂ ਦੇ ਨਾਲ ਤਾਂ ਜਿਹੜੀ ਕੌਫੀ ਜਾਂ ਚਾਹ ਦਾ ਜਿਹੜਾ ਸਵਾਦ ਆਉਂਦਾ ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸਾਰੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ, ਗੈਸਟ ਆਉਣੇ ਸ਼ੁਰੂ ਹੋ ਗਏ ਸਾਡੀ ਇਬਾਦਤ ਦੇ ਲਈ।
ਵੀ ਭਾਜੀ ਤੁਸੀਂ ਖਾਧਾ? ਆਓ ਫਿਰ। ਹੁਣ ਨਹੀਂ ਖਾਣੀ?
ਤੁਹਾਡੇ ਲਈ ਇਕੱਲੇ
ਢਿੱਡ ਤੋਂ ਲੱਗ ਰਿਹਾ ਤੁਹਾਡੇ, ਢਿੱਡ ਢਿੱਡ ਦਾ ਬਟਨ ਦੱਸ ਰਿਹਾ ਤੁਹਾਡਾ।
ਭਾਈ ਨੇ ਖਾ ਲਈ ਏ, ਭਾਈ ਨੇ ਖਾ ਲਈ ਏ।
ਉਹ ਤਾਂ
ਟੈਨਸ਼ਨ ਨਾ ਲੈ।
ਹਾਂ ਬੰਚ, ਹਾਂ ਤੁਹਾਡੇ ਢਿੱਡ ਦਾ ਬਟਨ ਦੱਸ ਰਿਹਾ ਤੁਸੀਂ ਦੋ ਪਲੇਟਾਂ ਖਾ ਗਏ ਹੋ।
ਹੋਰ ਕੀ।
ਦੀਦੀ ਉਹਦੇ ਹਾਲੇ ਵੀ, ਦੀਦੀ ਭਾਜੀ ਨੂੰ ਪੁੱਛਣਾ ਨਹੀਂ ਖਾ ਲਿਆ?
ਅੱਜ ਖਾ ਲਿਆ
ਕਿਰਨ ਇੰਨੀ ਪਲੇਟ
ਤੇ ਮੈਂ ਹੁਣ ਤੁਹਾਡੇ ਨਾਲ ਲੈ ਕੇ ਆਈ ਆ ਨਾ
ਹੈਂ? ਓਏ ਹੋਏ ਹੋਏ,
ਤੇਰੇ ਵਾਸਤੇ ਵੀ ਲਿਆਈ ਨਾ।
ਇੰਨੀ ਪਲੇਟ ਭਰ ਕੇ ਥੋੜੀ ਖਾਈ ਦੀ ਹੈ। ਆ ਭਾਬੀ ਦੀ ਪਲੇਟ ਦੇਖੋ, ਕਿਰਨ ਦੀ ਪਲੇਟ ਦੇਖੋ, ਮੇਰੀ ਭੈਣ ਦੀ ਪਲੇਟ ਦੇਖੋ।
ਟਾਈਮ ਸਿਰ।
ਚਲੋ ਕੋਲਡ ਡਰਿੰਕ ਪੀਣੀ ਹੈ? ਪੀ ਲੈ ਕੋਲਡ ਡਰਿੰਕ।
ਹੂੰ ਕਾਫੀ ਉੱਤੇ ਪੀਵੇ। ਸਤਿ ਸ਼੍ਰੀ ਅਕਾਲ ਭਾਜੀ ਜੀ, ਧਿਆਨ ਨਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੰਮੀ ਸੂਟ ਬਦਲ ਕੇ ਆ ਗਏ ਤੁਸੀਂ, ਟਾਈਟ ਹੋ ਗਿਆ। ਆਹ ਜ਼ਿਆਦਾ ਸੋਹਣਾ ਲੱਗ ਰਿਹਾ, ਇਹ ਜ਼ਿਆਦਾ ਸੋਹਣਾ ਲੱਗ ਰਿਹਾ ਉਹਦੇ ਨਾਲੋਂ। ਆ ਜਾਓ, ਚਲੋ ਘਰ ਚਲੀਏ, ਇਬਾਦਤ ਨੂੰ ਦੇਖੀਏ।
ਬਾਬਾ ਜੀ ਦੇ ਕੀਰਤਨ ਹੋ ਰਿਹਾ ਸੀ, ਸਾਰੀ ਸੰਗਤ ਬੈਠ ਕੇ ਆਰਾਮ ਨਾਲ ਕੀਰਤਨ ਸੁਣ ਰਹੀ ਸੀ ਅਤੇ ਨਾਲ ਹੀ ਸਾਰੇ ਜਣੇ ਮੈਨੂੰ ਵਧਾਈਆਂ ਵੀ ਦੇ ਰਹੇ ਸਨ ਕਿ ਇਬਾਦਤ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਵਧਾਈਆਂ ਜੀ, ਤੁਹਾਨੂੰ ਵੀ ਵਧਾਈਆਂ।
ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਗੈਸਟ ਅੰਦਰ ਵੀ ਆ ਕੇ ਬੈਠ ਗਏ, ਫਿਰ ਇਬਾਦਤ ਨੂੰ ਸਾਰਿਆਂ ਨੇ ਦੇਖਿਆ, ਪਿਆਰ ਕੀਤਾ, ਪਿਆਰ ਦਿੱਤਾ। ਵਾਰੀ ਵਾਰੀ ਸਿਰ ਇਬਾਦਤ ਨੂੰ ਸਭ ਨੇ ਚੱਕਿਆ ਵੀ ਔਰ ਸਾਨੂੰ ਬੜੀ ਖੁਸ਼ੀ ਹੋ ਰਹੀ ਸੀ, ਸਾਰੇ ਇਬਾਦਤ ਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਨੇ।
ਨਾਨੀ ਨੱਚੇਗੀ ਬਣਾ ਜਾ ਕੇ।
ਦੇਖਿਓ ਜੀ।
ਭੁੱਖਾ ਲਾ ਕੇ ਨਾ ਸਕੇ।
ਫਟਾਫਟ।
ਲੋ ਜੀ, ਹੁਣ ਆ ਰਹੇ ਆ ਜੀ ਪਿੱਛੇ, ਰੋਟੀ ਰੂਟੀ ਖਾਈਏ, ਹੁਣ ਲੱਗੀ ਭੁੱਖ। ਆ ਮਾਮਿਆ ਆ ਜਾ। ਅਗਲੇ ਮਹੀਨੇ ਲੱਗਣਗੀਆਂ ਨਾਨਕੇ ਚ ਰੌਣਕਾਂ। ਹੈ ਸਾਡੀ ਸਾਡੀ ਵੀ ਬਣਾ ਦਿਓ। ਹੈ ਮਾਂ
ਸਾਡੇ ਮਾਮਾ ਦੀ, ਮਾਮਾ ਧੀਆਂ ਦੀ ਬਣਾ ਦੇ।
ਇਹ ਭੈਣ ਆ ਤੁਸੀਂ, ਮਾਂ ਥੋੜੀ ਹੋ। ਵੱਡੀ ਭੈਣ, ਵੱਡੀ ਭੈਣ।
ਸਹੀ ਗੱਲ ਆ। ਅਗਲੇ ਮਹੀਨੇ ਨਾਨਕੇ ਰੌਣਕਾਂ ਲਾਵਾਂਗੇ ਆਪਾਂ, ਜਿੱਦਾਂ ਇੱਥੇ ਦਾਦਕੇ ਲਾਈਆਂ ਨੇ।
ਓਹੋ, ਇਕੱਠੇ ਤੁਰ, ਹੱਥ ਹੱਥ ਫੜ ਕੇ ਤੁਰੋ ਨਾ, ਐਵੇਂ ਥੋੜੀ ਫਾਇਦਾ ਕੋਈ। ਹਾਂ, ਐਵੇਂ ਤੁਰ, ਐਵੇਂ ਤੁਰ। ਕਾਕਾ ਘਰੇ ਇਕੱਲਾ, ਹੋਰ ਇਕੱਲੇ ਨੂੰ ਕੀ ਹੈ ਕਾਕੇ ਨੂੰ?
ਸੁਖਮਨੀ ਸਾਹਿਬ ਜੀ ਦੇ ਭੋਗ ਤੋਂ ਬਾਅਦ ਲੰਗਰ ਰੈਡੀ ਹੋ ਗਿਆ ਤੇ ਸਾਰੇ ਜਣੇ ਆਪਣਾ ਲੰਗਰ ਛਕਣ ਲੱਗ ਗਏ। ਸਭ ਤੋਂ ਪਹਿਲਾਂ ਨਾਲ ਮਾਮੇ ਮੇਰੇ, ਸਾਰੇ ਮਾਮੇ ਮਾਮੀਆਂ ਇਕੱਠੇ ਹੋ ਕੇ ਲੰਗਰ ਛਕ ਰਹੇ ਸੀ। ਬਹੁਤ ਇੰਜੋਏ ਕੀਤਾ, ਹਾਸੇ ਖੇਡੇ ਵੀ ਬਹੁਤ ਲੱਗੇ। Thank you for coming everyone.
ਬੜਾ ਟਾਈਮ ਲੱਗਾ ਸੀ ਕਿ ਚਲੋ ਇਹ ਜ਼ਰੂਰ ਕਰਨਾ ਜਿੱਦਾਂ ਮਰਜ਼ੀ ਕਰੋ।
ਸਹੀ ਗੱਲ ਹੈ। ਹੁਣ ਤੁਸੀਂ ਕਦੋਂ ਜਾਣਾ ਵਾਪਸ?
ਮਾਰਚ।
ਮਾਰਚ ਚ ਲੰਬੀ ਛੁੱਟੀ ਆਏ। ਹਾਂ ਠੀਕ ਹੈ।
ਫਿਰ ਅਕਤੂਬਰ ਚ ਆ ਰਹੇ।
ਉਹ ਤਾਂ ਠੰਡ।
ਮੈਂ ਅਕਤੂਬਰ ਚ ਆ ਜਾਣਾ।
ਮੈਂ ਠੀਕ ਹੈ, ਠੰਡ ਗਰਮੀ ਇੱਥੇ ਨਹੀਂ, ਗਰਮੀ ਉੱਥੇ, ਠੰਡ ਇੱਥੇ। ਇੱਥੋਂ ਠੰਡ ਫਿਰ ਠੀਕ ਹੈ।
ਹੋਰ ਕੈਨੇਡਾ ਇਹ ਇੱਦਾਂ ਹੀ ਚੱਲਦਾ।
ਹੂੰ।
ਬੜੀ ਖੁਸ਼ੀ ਹੁੰਦੀ ਸਾਨੂੰ ਤੁਹਾਡਾ ਰਾਈਜ਼ ਕਰ ਰਹੇ ਹੋ।
Thank you uncle ਜੀ, thank you.
ਚੜ੍ਹਦੀ ਕਲਾ ਰੱਖੇ ਪਰਮਾਤਮਾ ਤੁਹਾਨੂੰ।
Thank you, thank you.
Hello ਕਰ ਦੇ।
ਨੀ ਕੁੜੀਏ, ਹੈਲੋ ਹੈਲੋ ਹੈਲੋ, ਕੀ ਨਾਮ ਇਹਦਾ?
ਹੈ ਉਹ ਹਰਗੁਣ।
ਹਰਗੁਣ, ਹਰਗੁਣ, ਹੈਲੋ।
ਅੱਛਾ ਅੱਛਾ, ਚੱਲ ਇੱਕ ਇੱਕ ਲੈ ਲੈ।
ਇਹ ਕੀ ਕਹਿੰਦੇ, ਗੋਦੀ 'ਚ ਬਿਠਾਓ। ਫਿਰ ਐਂਡ ਵਿੱਚ ਮੈਂ ਆਪਣੀਆਂ ਤਿੰਨੋਂ ਰਾਣੀਆਂ ਨੂੰ, ਆਪਣੀ ਧੀ ਕਿਰਨ ਤੇ ਆਪਣੀ ਮੰਮੀ ਨੂੰ ਛੋਟੇ ਛੋਟੇ ਗਿਫਟ ਦਿੱਤੇ, ਜਿੰਨੇ ਕੁ ਜੋਗਾ ਮੈਂ ਹੈਗਾ।
ਇਹ ਸਾਰਾ ਮੇਰਾ ਨਾਨਕਾ ਪਰਿਵਾਰ।
ਨਾਨਕੇ ਫੈਮਿਲੀ ਜਲਦੀ ਜਾ ਰਹੀ ਆ।
ਹਾਂ ਸਹੀ ਗੱਲ ਏ, ਬਹੁਤ ਜਲਦੀ ਜਾ ਰਹੇ ਹੋ, ਅਸੀਂ ਜਾਣਾ ਨਹੀਂ ਸੀ ਹਲੇ। ਲੋ ਜੀ, ਹੋ ਗਏ ਹੋ ਗਏ ਸਾਰੇ ਵਿਹਲੇ? ਹਾਂਜੀ, ਸਾਰੇ ਆ ਗਏ ਆਪਣੇ ਆਪਣੀਆਂ ਡਰੈਸਾਂ ਦੇ ਵਿੱਚ ਚੇਂਜ ਕਰਕੇ। ਦੀਦੀ ਵੀ ਆਪਣੀ ਵਰਦੀ ਦੇ ਵਿੱਚ, ਸਭ ਨੇ ਵਰਦੀਆਂ ਚੇਂਜ ਕਰਤੀਆਂ। ਮੇਰੀ ਮੰਮੀ ਨੇ ਦੋ ਵਾਰੀ ਚੇਂਜ ਕੀਤੀਆਂ। ਮੰਮੀ ਨੇ ਸੂਟ ਬੜਾ ਵਧੀਆ ਬਣਾਇਆ ਸੀ, ਉਹ ਟੇਲਰ ਨੇ ਟਾਈਟ ਸੀਤਾ, ਪਰ ਇਹ ਵੀ ਸੂਟ ਮੰਮੀ ਦਾ ਬਹੁਤ ਸੋਹਣਾ ਲੱਗ ਰਿਹਾ। ਕਿਆ ਬਾਤਾਂ ਹੈ ਮਾਤਾ, ਥੱਕ ਗਏ?
ਹੂੰ।
ਕਿੰਨੇ ਕੁ?
ਬਹੁਤ ਥੱਕ ਗਏ।
ਬਹੁਤ ਥੱਕ ਗਏ।
ਜਿੰਨੇ ਜਿਹੜੇ ਵੀ ਆਏ ਸੀ ਇਬਾਦਤ ਦੇ ਫੰਕਸ਼ਨ ਦੇ ਉੱਪਰ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਜੀ, ਦਿਲ ਤੋਂ ਧੰਨਵਾਦ। ਤੁਸੀਂ ਇੱਕ ਫੋਨ ਦੇ ਉੱਪਰ ਪਹੁੰਚੇ ਸਾਰੇ, ਔਰ ਜੇ ਤੁਸੀਂ ਵਲੋਗ ਦੇਖਦੇ ਹੋ, ਦਿਲ ਤੋਂ ਇੱਕ ਵਾਰੀ ਫਿਰ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਇਬਾਦਤ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ ਵੀ, ਤੇ ਇਬਾਦਤ ਨੂੰ ਆਸ਼ੀਰਵਾਦ ਦੇਣ ਲਈ, ਇਹਦੀ ਲੰਬੀ ਉਮਰ ਦੀਆਂ ਤੇ ਖੁਸ਼ਹਾਲ ਜੀਵਨ ਦੀਆਂ ਜਿਹੜੀ ਤੁਸੀਂ ਸ਼ੁਭਕਾਮਨਾਵਾਂ ਦਿੱਤੀਆਂ, ਉਹਦੇ ਲਈ ਵੀ ਧੰਨਵਾਦ ਬਹੁਤ ਬਹੁਤ। ਹੁਣ ਅਸੀਂ ਸਾਰੇ ਜਣੇ ਰਾਤ ਨੂੰ ਲੋਹੜੀ ਬਾਲਾਂਗੇ। ਇਬਾਦਤ ਨਾਨੀ ਨੇ ਭੰਗੜੇ ਪਾਣੇ ਨੇ, ਨਾਲ ਮਾਮਾ ਪਾਏਗਾ ਗਿੱਧਾ। ਉਹ ਉਲਟ ਹੋ ਗਿਆ ਸੱਚ, ਮਾਮਾ ਪਾਏਗਾ ਭੰਗੜਾ, ਨਾਨੀ ਪਾਏਗੀ ਗਿੱਧਾ, ਮੈਂ ਉਲਟ ਪੁਲਟ ਕਰ ਦਿੱਤਾ ਹੈ। ਭੂਆ ਨੇ ਬ੍ਰੇਕ ਡਾਂਸ ਕਰਨਾ ਤੇ
ਤਾਏ ਨੇ ਤਾਏ ਨੇ ਖੂਬ ਭੰਗੜਾ ਪਾਉਣਾ।
ਤਾਏ ਨੇ ਵੀ ਭੰਗੜਾ ਪਾਉਣਾ, ਤਾਈ ਤਾਂ ਨੱਚ ਨੱਚ ਵੇੜਾ ਪੱਟ ਦੇਗੀ। ਠੀਕ ਹੈ,
ਸਵੇਰ ਨੱਚਦੀ ਫਿਰਦਾ।
ਸਵੇਰੇ ਫਿਰ ਝਾੜੂ ਮਾਰੇਗੀ।
ਨਹੀਂ, ਉਹ ਝਾੜੂ ਵਾਲੇ ਆਂਟੀ ਆਂਦੇ ਹੁੰਦੇ ਨੇ। ਤੇ ਨਾਲ ਸਾਡੀ ਪਰਮ ਕੀ ਬ੍ਰੇਕ ਡਾਂਸ ਕਰੇਗੀ ਕਿ ਡਿਸਕੋ?
ਭੂਆ ਭੂਆ ਦਾ ਸਾਥ ਦਊਗੀ।
ਭੂਆ ਦਾ ਸਾਥ ਦੇਗੀ। ਇਹ ਦਾਦੀ ਦੀ ਵੀ ਤਿਆਰੀ ਨੱਚਣ ਦੀ।
ਦਾਦੀ ਨੇ ਗੋਲੀ ਖਾ ਲਈ ਟਾਈਮ ਸਿਰ।
ਦਾਦੀ ਨੇ ਪੈਰਾਸੀਟਾਮੋਲ ਖਾ ਲਈ ਤੇ ਦਾਦੀ ਨੇ ਹੁਣ ਇਹਨੂੰ ਕਾਇਮ ਹੋ ਜਾਣਾ ਥੋੜੀ ਦੇਰ ਤੱਕ। ਸਹੀ ਗੱਲ ਹੈ।
ਕਰਤਾ ਦਾਦੀ ਨੂੰ ਥੋੜੇ ਚਿਰ ਤੱਕ।
ਆਪਾਂ ਟਰੇ 'ਚ ਪਾ ਦੇ ਗਲਾਸ।
ਟਰੇ 'ਚ ਪਾ ਦੇ ਗਲਾਸ। ਸ਼ਾਮ ਦੇ ਵੇਲੇ ਸਾਡੇ ਸਾਰੇ ਪਰਿਵਾਰ ਨੇ ਨਾਲ ਇਬਾਦਤ ਦੇ ਨਾਨੀ ਤੇ ਮਾਮਾ ਜੀ ਵੀ ਨਾਲ ਸਨ ਤੇ ਭੂਆ ਜੀ, ਫੁੱਫੜ ਜੀ ਵੀ ਨਾਲ ਸਨ। ਸਾਰਿਆਂ ਰਲ ਕੇ, ਇੱਕ ਸਾਡਾ ਜੋਤ ਵੀਰਾ ਵੀ ਨਾਲ ਸੀ, ਅਸੀਂ ਸਾਰਿਆਂ ਰਲ ਕੇ ਭੁੱਗਾ ਬਾਲਿਆ ਤੇ ਨਾਲ ਹੀ ਲੋਹੜੀ ਸੈਲੀਬ੍ਰੇਟ ਕੀਤੀ। ਬਾਕੀ ਸਾਰੇ ਜਿੰਨੇ ਵੀ ਰਿਸ਼ਤੇਦਾਰ ਆਏ ਹੋਏ ਸੀ, ਸਾਰੇ ਨੇ ਆਪਣੇ ਆਪਣੇ ਘਰਾਂ ਵਿੱਚ ਜਾ ਕੇ ਲੋਹੜੀ ਸੈਲੀਬ੍ਰੇਟ ਕਰਨੀ ਸੀ, ਸੋ ਉਹ ਚਲੇ ਗਏ। ਅਸੀਂ ਸਾਡਾ ਪਰਿਵਾਰ ਰਹਿ ਗਿਆ। ਅਸੀਂ ਸਭ ਨੇ ਬੈਠ ਕੇ ਅੱਗ ਸੇਕੀ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ, ਗੱਲਾਂ ਕੀਤੀਆਂ, ਔਰ ਸੱਚੀ ਦੱਸਾਂ ਵਲੋਗ ਇੰਨਾ ਜ਼ਿਆਦਾ ਨਹੀਂ ਬਣਾ ਪਾਏ, ਇੰਜੋਏ ਜ਼ਿਆਦਾ ਕੀਤਾ। ਇਬਾਦਤ ਕੌਰ ਜੀ,
ਪਹਿਲੀ ਲੋਹੜੀ,
ਠੰਡ ਆ ਗਈ।
ਪਹਿਲੀ ਲੋਹੜੀ ਜੀ ਇਬਾਦਤ ਦੀ। ਉੱਠ ਜਾ, ਅੱਗ ਸੇਕ ਲੈ ਇਬਾਦਤ।
ਕਰੋਗੇ? ਹਾਂਜੀ।
ਲੋ ਜੀ, ਲੋ। ਹੁਣ ਪੱਗ ਬੰਨਣ ਦਾ ਬਿਲਕੁਲ ਟਾਈਮ ਨਹੀਂ ਸੀ, ਸਿਰ ਦੁਖਣ ਲੱਗ ਗਿਆ, ਕਿਉਂਕਿ ਮੈਂ ਵੀਰੇ ਦੀ ਪੱਗ ਬੰਨ ਲਈ ਸੀ। ਕਿਹੜੀ ਜੀ ਰੂਪੀਆ ਵੈਲ, ਬੜੀ ਭਾਰੀ ਪੱਗ।
ਰਿਓੜੀਆਂ ਕੋਈ ਕਹਿ ਦਿੰਦਾ, ਕੋਈ ਰਿਓੜੀਆਂ ਕਹਿ ਦਿੰਦਾ।
ਪਰਮ ਨੇ ਸਿਰ ਕੁੱਟਿਆ ਤਾਂ ਜਾ ਕੇ ਠੀਕ ਹੋਇਆ। ਉਹ ਬੈਠੀ ਪਰਮ, ਨਜ਼ਾਰਾ ਲਿਆਤਾ ਪਰਮ ਨੇ ਸਿਰ ਕੁੱਟ ਕੇ।
ਹੁਣ ਆ ਗਿਆ, ਦੀਦੀ ਨਾਲ ਗਾਵਾਂਗਾ।
ਹੂੰ
ਚੱਲ ਗਾ ਫਿਰ, ਗਾਓ।
ਦੀਦੀ,
ਗਾਓ ਗਾਣਾ, ਗਾਓ ਜਲਦੀ।
ਕਿਹੜਾ ਗਾਣਾ ਮੈਨੂੰ ਦੱਸ।
ਦੀਦੀ ਤੂੰ
ਕਿੱਥੋਂ ਸਟਾਰਟ ਕਰਨਾ?
ਸਟਾਰਟ।
ਚੰਨ ਦੀ ਕੁੜੀ।
ਚੰਨ ਦੀ ਕੁੜੀ।
ਚੰਨ ਦੀ ਕੁੜੀ, ਬੱਦਲਾਂ ਦੀ ਭੈਣ।
ਹਾਂ ਹਾਂ, ਕਹਿ ਦੇ, ਹਾਂ ਕਹਿ ਦੇ।
ਹਾਂ ਹਾਂ, ਜਾ
ਚੰਨ ਦੀ ਕੁੜੀ।
ਬੇਟਾ ਨਹੀਂ।
ਤੂੰ ਹੁਣ ਮਾਰ ਕੇ ਦਿਖਾ, ਮਾਰ ਹੁਣ, ਮਾਰ ਕੇ ਦਿਖਾ, ਥੱਪੜ ਪਈ ਗਈ, ਮਾਰ ਮਾਰ।
ਦਾਦੀ, ਹਮਨੇ ਗਰਮ ਕੋਲੇ ਨੂੰ ਹੱਥ ਕਿਵੇਂ ਲਾ ਲਿਆ ਤੁਸੀਂ?
ਸ਼ਾਤਰ ਦਿਮਾਗ ਹੈ, ਤੁਹਾਨੂੰ ਨਹੀਂ ਪਤਾ ਇਸ ਦਾ।
ਇਹਨੂੰ ਪਤਾ।
ਦਾਦਾ ਮੇਰਾ ਯਾਦ ਆ।
ਆਏ ਵਾਹ ਜੀ ਵਾਹ,
ਇਹਨੂੰ ਕੁਛ ਨਹੀਂ ਪਿਆ ਸੀਗਾ ਨਾ, ਬਾਕੀ ਸਾਰਿਆਂ ਨੂੰ ਪੈ ਗਿਆ। ਇਹ ਚਾਜੀ ਆ ਜਾਏਗੀ ਥੋੜੀ ਚਾਹੀ ਥੋੜੀ।
ਕੀ ਬਾਤ ਜੀ, ਮੂੰਹ ਵਾਲੀ ਚਾਪ।
ਸਾਰਿਆਂ ਨੂੰ ਮਿਲ ਗਿਆ, ਇਹਨੂੰ ਨਹੀਂ ਮਿਲਿਆ ਸੀ ਕੁਛ।
Thank you ਭਰਾ।
ਇਹ ਪੈਸੇ ਸੋਨਾ ਤੂੰ ਲੋਹੜੀ ਗਏ ਹੋ।
ਸਾਰਿਆਂ ਨੂੰ ਵਧਾਈਆਂ, ਹੈਪੀ ਲੋਹੜੀ।
ਹੈਪੀ ਲੋਹੜੀ।
ਹੈਪੀ ਲੋਹੜੀ ਵੀ ਸਾਰਿਆਂ ਨੂੰ।
ਸਾਰਿਆਂ ਨੂੰ ਹੈਪੀ ਲੋਹੜੀ।
ਹੈਪੀ ਲੋਹੜੀ ਪਾਪਾ।
ਦਾਦੂ ਵੱਲੋਂ ਨਹੀਂ ਹੈਪੀ ਲੋਹੜੀ?
ਹੈਪੀ ਲੋਹੜੀ। ਹਾਂ ਬਾਏ ਲੋਹੜੀ।
ਇਹਦੇ ਵਾਸਤੇ ਪਹਿਲਾਂ
ਉਧਰ ਵਰਦਾਤ ਚੱਲ ਰਹੀ, ਤੁਸੀਂ ਪਹਿਲਾਂ ਕਹਿੰਦੇ
ਪਾਪਾ ਚਲੋ।
ਪਹਿਲਾਂ ਇਹਦੀ ਸੁਣਾ ਹੈ, ਇਹਦੀ ਸਾਰਾ ਦਿਹਾੜੀ ਸੁਣਦੇ ਆ।
ਹੈਪੀ ਲੋਹੜੀ।
ਬੋਲ ਹੈਪੀ ਲੋਹੜੀ।
ਚਲੋ ਲੋਹੜੀ।
ਏ
ਚਲੋ ਜਾਓ ਹੁਣ, ਬੈਗ ਚੱਕ ਆਪਣਾ, ਜਾ।
ਚਲੋ ਚਲੋ, ਹੋ ਗਈ ਛੁੱਟੀ, ਚੰਗੋ।
ਟ੍ਰੇਨ ਆ ਰਹੀ, ਟ੍ਰੇਨ ਤੇਰੀ, ਚੱਲ ਟ੍ਰੇਨ ਆ ਰਹੀ।
ਪਾਪਾ ਤੂੰ ਚਲਣਾ।
ਤੇ ਉਹ ਤੂੰ ਤੰਗ ਕਰਤਾ ਨਾ, ਇਸ ਲਈ ਚਲੇ ਗਏ ਉਹ।
ਤੂੰ ਵੀ ਜਾ, ਪਿੱਛੇ ਜਾ।
ਤੂੰ ਤੰਗ ਕਰਦਾ ਆਪਣੇ ਡੈਡੀ ਨੂੰ, ਤਾਂ ਚਲੇ ਗਏ ਤੇਰੇ ਡੈਡੀ।
ਤੂੰ ਸ਼ੈਤਾਨੀਆਂ ਕਰਦਾ ਨਾ, ਤਾਂ ਹੀ ਚਲੇ ਪਾਪਾ ਚਲੇ ਗਏ ਨੇ।
ਤੂੰ ਚਲਣਾ।
ਤੂੰ ਸ਼ੈਤਾਨੀਆਂ ਕਰਦਾ ਸੀ ਤਾਂ ਚਲੇ ਗਏ ਨੇ।
ਤੂੰ ਸੁਣਤਾ ਨਹੀਂ ਹੈ, ਲੜਾਈ ਕਰਤਾ।
ਨਾਨੂ ਕੋ ਪੈਰੀ ਹੱਥ ਲਗਾ ਕੇ ਸੋਰੀ ਮੰਗ।
तूने मेरे को क्यों मारा ना?
ਪੈਰੀ ਹੱਥ ਲਗਾ ਕੇ ਸੋਰੀ ਮੰਗ।
नहीं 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 नहीं।
ਇੱਧਰ ਕਰ ਵੰਸ਼, ਓਏ ਵੰਸ਼, ਉਹ ਵੇਖੋ, ਉਹ ਵੇਖੋ, ਆਏ ਹਾਏ।
ਉਹ ਲੜ ਰਿਹਾ, ਲੜ ਰਿਹਾ ਉਧਰ।
ਮਗਰ ਪੈ ਗਏ।
ਦੋਸਤੋ, ਦਿਓ ਸਾਨੂੰ ਇਜਾਜ਼ਤ, ਮਿਲਦੇ ਹਾਂ ਕੱਲ ਤੋਂ ਇੱਕ ਨਵੇਂ ਵਲੋਗ ਦੇ ਵਿੱਚ ਤੇ ਇਬਾਦਤ ਨੂੰ ਵਿਸ਼ੇਸ਼ ਕਰਨ ਲਈ ਧੰਨਵਾਦ ਜੀ। ਤੁਹਾਡਾ ਦਿਨ ਸ਼ੁਭ ਹੋਵੇ, ਤੁਹਾਡੇ ਸਾਰਿਆਂ ਦੇ ਘਰ ਖੁਸ਼ੀਆਂ ਆਉਣ। Bye bye.